ਸਮਰਾਲੇ ਮੰਡੀ ਦੇ ਹਾਲਾਤ ਤੁਹਾਡੇ ਸਾਹਮਣੇ ਨੇ। ਕਿਸਾਨਾਂ ਦੀ ਪੁੱਤਾਂ ਵਾਂਗੂ ਫ- ਫਸਲ ਜੋ ਪਾਲੀ ਹੋਈ ਆ, ਉਹ ਇੱਥੇ ਬਿਨਾਂ ਪ੍ਰਬੰਧ ਤੋਂ ਪਈ ਹੈ, ਤਰਪਾਲਾਂ ਨਹੀਂ ਹੈਗੀਆਂ। ਔਰ ਉਸ ਤੋਂ ਬਾਅਦ ਜਿਹੜੀ ਕਣਕ ਬੋਰੀਆਂ ਦੇ ਵਿੱਚ ਪੈ ਚੁੱਕੀ ਆ, ਉਹ ਤੁਸੀਂ ਦੇਖ ਸਕਦੇ ਹੋ ਵੀ ਖੁੱਲੇ ਅਸਮਾਨ ਦੇ ਥੱਲੇ ਪਈ ਆ। ਰਾਤ ਦੀ ਬਾਰਿਸ਼ ਹੋ ਰਹੀ ਹੈ, ਇਸ ਟਾਈਮ ਵੀ ਬਾਰਿਸ਼ ਹੋ ਰਹੀ ਹੈ, ਲੇਕਿਨ ਮਾਰਕੀਟ ਕਮੇਟੀ ਵੱਲੋਂ ਕਿਸੇ ਵੀ ਚੀਜ਼ ਦਾ ਕੋਈ ਨਹੀਂ ਧਿਆਨ ਦਿੱਤਾ ਜਾਂਦਾ ਤੇ ਕਣਕ ਗਿੱਲੀ ਹੋ ਜਾਣੀ ਹੈ, ਜਿਹੜੀ ਕਿ ਖਰਾਬ ਵੀ ਹੋ ਸਕਦੀ।
ਤੇ ਜਿਹੜੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਮਾਰਕੀਟ ਕਮੇਟੀ ਵੱਲੋਂ ਕਿ ਸਾਡੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ, ਕੀ ਕਿਵੇਂ ਕਹਿੰਦੇ ਤੁਸੀਂ ਇਹ ਗੱਲ?
ਜੋ ਮਾਰਕੀਟ ਕਮੇਟੀ ਪ੍ਰਵ- ਇਹ ਬੜਕਾਂ ਮਾਰਦੀ ਆ ਵੀ ਸਾਡੇ ਪ੍ਰਬੰਧ ਨੇ, ਇਹ ਪ੍ਰਬੰਧ ਬਿਲਕੁਲ ਜ਼ੀਰੋ ਨੇ। ਪਿਛਲੇ ਦਿਨਾਂ 'ਚ ਅਸੀਂ ਦੇਖਿਆ ਨਾ ਤਾਂ ਇੱਥੇ ਪਾਣੀ ਪੀਣ ਵਾਲੇ ਪਾਣੀ ਦਾ ਪ੍ਰਬੰਧ ਸੀਗਾ ਕਿਤੇ ਵੀ, ਤੇ ਨਾ ਹੀ ਕੋਈ ਜਿਵੇਂ ਮੌਸਮ ਪਿਛਲੇ ਦਿਨਾਂ 'ਚ ਖਰਾਬ ਹੋਇਆ ਨਾ ਉਦੋਂ ਤਰਪਾਲਾਂ ਦਾ ਪ੍ਰਬੰਧ ਸੀਗਾ। ਤੇ ਅੱਜ ਜਿਹੜਾ ਕਿ ਪਿਛਲੇ ਕਾਫੀ ਦਿਨਾਂ ਤੋਂ ਦੱਸਿਆ ਜਾ ਰਿਹਾ ਸੀ ਵੀ ਮੌਸਮ ਖਰਾਬ ਹੋਊਗਾ, ਮੀਂਹ ਆ ਸਕਦਾ, ਉਹਦੇ ਲਈ ਤਾਂ ਬਿਲਕੁਲ ਵੀ ਪ੍ਰਬੰਧ ਨਹੀਂ ਕੀਤੇ ਗਏ। ਲੱਖਾਂ ਦੀ ਤਾਦਾਦ ਦੇ ਵਿੱਚ ਸਮਰਾਲਾ ਮੰਡੀ ਦੇ ਵਿੱਚ ਜੋ ਬੋਰੀਆਂ ਪਈਆਂ ਨੇ, ਉਹ ਬਿਨਾਂ ਤਰਪਾਲਾਂ ਤੋਂ ਪਈਆਂ ਨੇ, ਜਿਹਦੇ ਤੇ ਕੰਟੀਨਿਊ ਮੀਂਹ ਪੈ ਰਿਹਾ।
ਟਰਾਲੀ ਵੀ ਵਿੱਚ ਤਾਰੀ ਜਾ ਰਹੀ ਆ, ਦੇਣ ਤਾਰੀ ਹੋਈ ਆ।
ਉਹ ਬਿਲਕੁਲ ਗਲਤ ਗੱਲ ਹੈ ਜਿਹਦੇ ਤਾਰੀ ਹੋਈ ਹੈ ਜੀ, ਉਹ ਉਹ ਮਾਰਕੀਟ ਕਮੇਟੀ ਨੂੰ ਉਹਦੇ ਤੇ ਐਕਸ਼ਨ ਲੈਣਾ ਚਾਹੀਦਾ।
ਅਸੀਂ ਦੱਸਦੇ ਹਾਂ ਜੀ, ਅਸੀਂ ਮਾਰਕੀਟ ਕਮੇਟੀ ਵੱਲੋਂ ਕਿਸਾਨਾਂ ਦੀ ਦੋ ਲੱਖ ਗਿਆਰਾਂ ਹਜ਼ਾਰ ਸੱਤ ਸੌ ਟੋਟਲ ਆਮਦ ਆਈ ਹੈ ਮੰਡੀ ਵਿੱਚ, ਜਿਹਦੇ ਵਿੱਚੋਂ ਗਿਆਰਾਂ ਹਜ਼ਾਰ ਤਿੰਨ ਸੌ ਤੇਈ ਦੀ ਪਰਚੇਜ਼ ਹੋ ਚੁੱਕੀ ਹੈ ਜੀ। ਸਾਰੇ ਪ੍ਰਬੰਧ ਕਮੇਟੀ ਵੱਲੋਂ ਕੀਤੇ ਆ। ਜਿਹੜੇ ਮਤਲਬ ਤੁਸੀਂ ਕਹਿ ਰਹੇ ਹੋ ਬੋਰੀਆਂ ਅਸਮਾਨ ਥੱਲੇ ਪਈਆਂ ਨੇ, ਆਪਾਂ ਸਾਰੇ ਸੈਕਟਰੀ ਸਾਹਿਬਾਨ ਨੂੰ, ਜਿਹੜੇ ਆਪਣੇ ਆੜ੍ਹਤੀ ਸਾਹਿਬਾਨ ਹੈ, ਇਹਨਾਂ ਨੂੰ ਸਖਤ ਹਦਾਇਤਾਂ ਕੀਤੀਆਂ ਹੋਈਆਂ ਵੀ ਆਪਣੀ ਤਰਪਾਲਾਂ ਨਾਲ ਕਿਸਾਨਾਂ ਦੀਆਂ ਬੋਰੀਆਂ ਕਵਰ ਕੀਤੀਆਂ ਜਾਣ।
ਇਹ ਕਿ ਕਿਹੜਾ ਕਸੂਰਵਾਰ ਮੰਨਿਆ ਜਾਊਗਾ ਵੀ ਇਹਦੇ
ਅਸੀਂ ਜੀ ਮਤਲਬ ਇਹਨਾਂ ਨੂੰ ਪਹਿਲਾਂ ਹੀ ਹਦਾਇਤਾਂ ਜਾਰੀ ਕੀਤੀਆਂ ਹੋਈਆਂ ਨੇ ਵੀ ਆਪਣੀ ਜਿਹੜੀ ਵੀ ਮਤਲਬ ਹੈਗੀਆਂ ਕਣਕ ਦੀ ਢੇਰੀ ਕਿਸਾਨ ਤੋਂ ਆਉਂਦੀ ਹੈਗੀ ਆ, ਉਹਨੂੰ ਮਤਲਬ ਕਵਰ ਕੀਤਾ ਜਾਵੇ ਤਰਪਾਲਾਂ ਵੱਲੋਂ, ਅਰੇਂਜਮੈਂਟ ਆੜ੍ਹਤੀ ਸਾਹਿਬਾਨ ਵੱਲੋਂ ਕੀਤਾ ਜਾਂਦਾ ਹੈ।
ਹਦਾਇਤਾਂ ਜਾਰੀ ਕਰਨਾ ਤੇ ਪਾਲਣਾ ਕਰਵਾਉਣਾ ਅਗਲਾ ਪਹਿਲੂ।
ਪਾਲਣਾ। ਹਾਂਜੀ, ਇਹ ਅਰੇਂਜਮੈਂਟ ਜੀ ਆਪਣੇ ਆੜ੍ਹਤੀਆਂ ਵੱਲੋਂ ਕੀਤਾ ਜਾਣਾ ਹੁੰਦਾ ਜੀ। ਜਦੋਂ ਵੀ ਉਹਨਾਂ ਕੋਲ ਕਿਸੇ ਵੀ ਕਿਸਾਨ ਦੀ ਜਿੰਸ ਆਉਂਦੀ ਹੈ ਤਾਂ ਉਹਨੂੰ ਮਤਲਬ ਹੋਣ ਤੋਂ ਪਹਿਲੇ ਪਹਿਲੇ ਔਰ ਉਹਨਾਂ ਨੂੰ ਮਤਲਬ ਤਰਪਾਲਾਂ ਨਾਲ ਕਵਰ ਕੀਤਾ ਜਾਂਦਾ ਜੇਕਰ ਮੌਸਮ ਖਰਾਬ ਹੁੰਦਾ ਹੈ। ਅਸੀਂ ਇਸ ਸੰਬੰਧੀ ਸਾਰੇ ਆੜ੍ਹਤੀਆਂ ਨੂੰ ਮੈਸੇਜ ਲਗਾ ਚੁੱਕੇ ਸੀਗੇ ਤੇ ਇਹਨਾਂ ਨੂੰ ਲਿਖਤੀ ਤੌਰ ਤੇ ਵੀ ਕਿਹਾ ਹੈਗਾ ਵੀ ਤੁਸੀਂ ਮਤਲਬ ਆਪਣੇ ਤਰਪਾਲਾਂ ਹਦਾਇਤਾਂ ਅਨੁਸਾਰ ਕਵਰ ਕੀਤਾ ਜਾਵੇ, ਕਾਰਵਾਈ ਕੀਤੀ ਜਾਵੇ।
ਕਾਰਵਾਈ ਕਰੋਗੇ? ਇਹ ਕਾਰਵਾਈ ਕੀਤੀ ਜਾਵੇ?
ਹਾਂਜੀ।
ਕੀ ਕਾਰਵਾਈ ਕੀਤੀ ਜਾਵੇ?
ਜਿਹੜੇ ਆੜ੍ਹਤੀ ਵੱਲੋਂ ਅਣਗਹਿਲੀ ਕੀਤੀ ਹੈ, ਉਹਨਾਂ ਤੇ ਕੀ ਕਾਰਵਾਈ ਕੀਤੀ?
ਉਹਨਾਂ ਨੂੰ ਜੀ ਅਸੀਂ ਨੋਟਿਸ ਕੱਢ ਦਾਂਗੇ ਜੀ, ਮਤਲਬ ਇੱਦਾਂ ਦੀ ਅਣਗਹਿਲੀ। ਹਾਂਜੀ।